ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਵੇਖੋ ਜੀ ਕੋਟਕਪੂਰਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ। ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੇ ਜਿਹੜਾ ਕੰਮ ਬਈ ਜੋਰਾਂ ਸ਼ੋਰਾਂ ਦੇ ਚੱਲੀ ਜਾਂਦਾ। ਦੇਖੋ ਟਰਾਲੀਆਂ ਲੱਗੀਆਂ ਹੋਈਆਂ, ਪੱਖੇ ਜਿਹੜੇ ਚੱਲੀ ਜਾ ਰਹੇ, ਦੇਖੋ ਟਰਾਲੀਆਂ ਦੇ ਉੱਤੇ ਪੱਖੇ ਲੱਗੀ ਜਾ ਰਹੇ। ਦੇਖੋ ਇੱਧਰ ਇੱਧਰਲੇ ਪਾਸੇ ਦੇਖੋ ਜੀ, ਮੰਡੀ ਜਿਹੜੀ ਬਾਸਮਤੀ ਦੇ ਨਾਲ ਇਸ ਟਾਈਮ ਜਿਹੜੀ ਫੁੱਲ ਹੋ ਚੁੱਕੀ ਹੈ। ਇੱਧਰ ਦੇਖੋ ਕਿੰਨੇ ਟਰੈਕਟਰ ਖੜੇ ਆ, ਵੱਡੇ ਵੱਡੇ ਟਰਾਲੇ ਖੜੇ ਆ। ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਆ ਬਾਈ ਜੀ ਬਹੁਤ ਦੂਰੋਂ ਦੂਰੋਂ ਆਉਂਦੀ ਆ। ਤੇ ਗਿਆਰਾਂ ਵਜੇ ਬਾਈ ਜੀ ਬੋਲੀ ਸ਼ੁਰੂ ਹੁੰਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ, ਗਿਆਰਾਂ ਵਜੇ ਜੀ। ਗਿਆਰਾਂ ਵਜੇ ਆਪਾਂ ਤੁਹਾਨੂੰ ਦਿਖਾਵਾਂਗੇ ਰੇਟ ਕੋਟਕਪੂਰਾ ਮੰਡੀ ਦੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਆਪਣੀ ਵੀਡੀਓ ਤੇ ਨਾ ਕਰਨਾ ਜੀ। ਹਰ ਰੋਜ਼ ਤਾਜ਼ੇ ਰੇਟ ਜਾਣਨ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਜੀ। ਤਰੀਕ ਅੱਜ ਹੈਗੀ ਜੀ ਬਾਈ ਜੀ ਇੱਕੀ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਗਿਆਰਾਂ ਵਜੇ ਬਾਸਮਤੀ ਦੀ ਜਿਹੜੀ ਬੋਲੀ ਹੋਊਗੀ, ਤੁਹਾਨੂੰ ਦਿਖਾਵਾਂਗੇ ਰੇਟ ਅੱਜ ਬਾਸਮਤੀ ਦੇ ਹੀ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਦੇ ਜਾਂ ਕਣਕ ਵੇਚਣੀ ਹੋਵੇ, ਉਹ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਬਾਸਮਤੀ ਅਤੇ ਕਣਕ ਵੇਚਣ ਲਈ ਸਕਰੀਨ ਤੇ ਚੱਲਦੇ ਨੰਬਰ ਤੇ ਸੰਪਰਕ ਕਰੋ ਜੀ। ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ ਕਿਸਾਨ ਵੀਰੋ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ, ਗਿਆਰਾਂ ਵੱਜ ਚੁੱਕੇ ਆ ਪੂਰੇ। ਲਓ ਜੀ,
ਪਹਿਲੀ ਢੇਰੀ ਹੈ, ਬਕਸੇ ਚੋਂ ਬਾਹਰ ਨਿਕਲੀ ਹੈ, ਕੱਢ ਦੇ ਜਰਾ।
ਪੰਜਾਹ ਪੰਜਾਹ ਪੰਜਾਹ, ਬਾਉ ਕੀ ਹੋ ਗਿਆ ਯਾਰ, ਐਡੀ ਛੇਤੀ? ਪੰਜਾਹ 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 ਪੰਜਾਹ।
ਬੋਲਿਆ ਕਰੋ ਯਾਰ, ਉਨੱਤੀ ਸੌ ਪੰਜਾਹ ਰੁਪਏ ਮੁਕੇਸ਼।
ਉਹ ਬੋਲਿਆ ਕਰ ਯਾਰ ਮੁਕੇਸ਼, ਉਹ ਮੰਦੀ ਹੈ ਯਾਰ। ਨਹੀਂ ਨਹੀਂ, ਕੀ ਕਰੂਗੀ ਯਾਰ? ਉਹ ਬਾਊ ਪੰਜਾਹ ਪੰਜਾਹ, ਹਾਂ ਬਈ ਪੰਜਾਹ ਹੈ ਯਾਰ, ਮੰਦੀ ਹੈ। ਅਰੇ ਬਹੁਤ ਦੂਰ ਭਾਈ ਹੈ।
ਲਓ ਜੀ, ਪਹਿਲੀ ਢੋਲੀ ਦੀ ਬੋਲੀ ਹੋ ਚੁੱਕੀ ਹੈ ਉਨੱਤੀ ਸੌ ਤੇ ਪੰਜਾਹ ਰੁਪਏ ਜੀ। ਤੇ ਆ ਦੂਜੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਲਓ ਜੀ ਦੂਜੀ ਢੇਰੀ। ਲਓ ਜੀ ਮੁੱਛਲ ਆਈ ਚੌਦਾਂ ਜ਼ੀਰੋ ਇੱਕ ਮੁੱਛਲ।
ਆਓ ਜੀ, ਬੋਲੋ ਜੀ ਬੋਲੋ, ਬੋਲੋ ਜੀ ਬੋਲੋ ਬਾਊ ਜੀ। ਹਾਂਜੀ ਸਰ ਜੀ, ਬੋਲੋ ਜੀ ਬੋਲੋ। ਹਾਂ ਭਾਈ ਮੁਕੇਸ਼,
ਕਿੱਧਰ ਆਏ ਹੋ?
ਇੱਧਰ ਹੀ ਆ। ਇਹ ਪੈਂਤੀ ਸੌ ਪੰਜਾਹ ਰੁਪਏ ਡਬਲ ਪੱਖਾ ਭਾਈ, ਪੈਂਤੀ ਸੌ ਪੰਜਾਹ ਰੁਪਏ ਡਬਲ ਪੱਖਾ ਭਾਈ, ਪੰਜਾਹ ਰੁਪਏ ਕੋਈ ਮੁੱਛਲ ਦਾ ਗਾਹਕ ਪੰਜਾਹ ਰੁਪਏ। ਆਵੇ ਦੋਗਲਾ ਪੰਜਾਹ ਰੁਪਏ।
ਪੰਜਾਹ ਰੁਪਏ ਜੀ। ਆ ਬਹੁਤ ਤੇਰੇ ਤੋਂ ਹੈਗੀ ਗਾਹਕ ਯਾਰ। ਪੰਜਾਹ ਰੁਪਏ ਭਾਈ। ਹਾਂ ਸੇਠ ਜੀ, ਪੰਜਾਹ ਰੁਪਏ। ਰਾਹੁਲ, ਪੰਜਾਹ ਰੁਪਏ ਭਾਈ।
ਬੋਲੋ ਜੀ ਰਾਹੁਲ ਬਾਊ ਜੀ।
ਟਿੱਪੂ ਦਾ ਭੋਗ ਪੈ ਗਿਆ ਕੱਲ ਦਾ ਸਵੇਰੇ ਦਾ। ਪੰਜਾਹ ਰੁਪਏ ਭਾਈ ਰਾਹੁਲ ਸੇਠ, ਪੰਜਾਹ ਰੁਪਏ। ਡਬਲ ਪੱਖਾ ਭਾਈ, ਪੈਂਤੀ ਸੌ ਪੰਜਾਹ ਰੁਪਏ ਭਾਈ। ਉਹ ਛੱਤੀ ਸੌ ਰੁਪਇਆ ਭਾਈ ਰੇ ਭੋਜ ਭਾਈ ਸੇ ਡਬਲ ਪੱਖਾ ਛੱਤੀ ਸੌ ਰੁਪਇਆ।
ਲਓ ਜੀ, ਮੱਛਲਾ ਛੱਤੀ ਸੌ ਰੁਪਏ ਹੋ ਗਈ, ਛੱਤੀ ਸੌ ਰੁਪਏ ਹੋ ਗਈ ਡਬਲ ਪੱਖੇ ਤੇ ਛੱਤੀ ਸੌ ਰੁਪਿਆ। ਪਹਿਲੀ ਢੇਰੀ ਲੱਗੀ ਹੈ ਮੁੱਛਲ ਦੀ, ਛੱਤੀ ਸੌ ਰੁਪਿਆ। ਲਓ ਜੀ, ਡਬਲ ਪੱਖੇ ਤੇ ਲੱਗੀ ਹੈ ਛੱਤੀ ਸੌ ਰੁਪਿਆ। ਮੁੱਛਲ ਦਾ ਰੇਟ ਅੱਜ ਫਿਰ ਡਾਊਨ ਹੋ ਚੁੱਕਿਆ ਜੀ, ਕੱਲ੍ਹ ਨਾਲੋਂ ਦੋ ਸੌ ਰੁਪਏ ਦੇ ਡਾਊਨ ਵੱਜ ਗਈ ਮਾਰਕੀਟ ਸਿੱਧੀ ਸਿੱਧਾ ਸਿੱਧਾ ਦੋ ਸੌ।
ਬੋਲੋ ਜੀ, ਬੋਲੋ।
एक सौ तेरह मैं एक सौ तेरह हो गया आगे।
ਗਾਹ ਹੀ ਮੜਾ ਮੜਾ।
ਰੱਖ ਰੱਖ ਮੁਕੇਸ਼ ਤੋਂ ਬੋਲੀ ਰੱਖ ਯਾਰ।
मैं एक सौ अट्ठाईस रुपये
ਰਾਹੁਲ,
ਓ ਰਾਹੁਲ ਬਾਊ।
ਬੋਲੀ ਰੱਖਿਆ ਕਰੋ ਯਾਰ ਬਾਊ। ਮੁਕੇਸ਼।
रखो बोली यार।
ਹਾਂ ਜੀ, ਤਿੰਨ ਹਜ਼ਾਰ ਰੁਪਏ ਜੀ, ਤਿੰਨ ਹਜ਼ਾਰ ਰੁਪਏ ਬਾਊ ਜੀ। ਹਾਂ ਵੀ ਜੈਨ ਸਾਹਿਬ, ਤਿੰਨ ਹਜ਼ਾਰ ਰੁਪਏ। ਪੰਜ ਰੁਪਏ, ਇਕੱਤੀ ਸੌ ਰੁਪਇਆ ਜੀ। ਅਜੇ ਕਿੱਥੇ ਲਗਾਓ ਯਾਰ, ਇਹ ਮੂਵੀ ਬਣੀ ਜਾਂਦੀ ਹੈ। ਇਕੱਤੀ ਸੌ ਪੰਜ ਰੁਪਏ ਜੀ।
ਬੋਲੋ ਜੀ ਬੋਲੋ ਮੁਕੇਸ਼ ਬਾਊ ਜੀ।
पक्का लग जाएगा डबल।
ਡਬਲ ਲਾ ਦੇ तो बत्तीस सौ कर दूं।
बत्तीस सौ कर दो,
ਡਬਲ ਪੱਖਾ ਬੱਤੀ ਸੌ ਰੁਪਇਆ ਭਾਈ। ਪੰਜ ਰੁਪਏ, ਪੰਜਾਹ,
पचास कर लो, पक्का लग जाएगा। पूरे कर लो इसे।
ਪੰਜਾਹ ਰੁਪਏ ਜੀ, ਤੇਤੀ ਸੌ ਰੁਪਇਆ।
तैतीस।
ਪੰਜ ਰੁਪਏ ਜੀ, ਪੰਜਾਹ ਰੁਪਏ,
आ रहा हूँ आ रहा हूँ,
ਲੱਖੇ ਕਿਵੇਂ ਬਾਈ?
ਪਚਵੰਜਾ, ਤੇਤੀ ਸੌ ਪਚਵੰਜਾ ਰੁਪਏ ਜੀ।
साठ कर लो, सत्तर,
ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਚੌਂਤੀ ਸੌ ਰੁਪਇਆ ਜੀ।
अस्सी,
ਡਬਲ ਪੱਖਾ ਚੌਂਤੀ ਸੌ ਰੁਪਇਆ। ਪੰਜ ਰੁਪਏ ਜੀ,
दस में आ जाएगी, पंद्रह कर लो।
ਦਸ, ਪੰਦਰਾਂ, ਵੀਹ, ਵੀਹ ਰੁਪਏ ਬਾਊ ਜੀ, ਪੱਚੀ, ਤੀਹ, ਤੀਹ ਰੁਪਏ ਬਾਊ ਜੀ, ਚੌਂਤੀ ਸੌ ਤੀਹ ਰੁਪਏ ਭਾਈ, ਚੌਂਤੀ ਸੌ ਤੀਹ ਰੁਪਏ ਬਾਊ।
ਪੈਂਤੀ ਰੁਪਏ ਜੀ।
ਪੈਂਤੀ ਬਾਬੂ।
ਪੈਂਤੀ ਰੁਪਏ ਬਾਬੂ ਜੀ।
ਬੋਲੋ ਜੀ ਮੁਕੇਸ਼ ਬਾਬੂ ਜੀ।
अरे रेट नहीं आया, पैंतालीस करो इसे, पैंतालीस करो, पैंतालीस इसे।
ਚੌਂਤੀ ਸੌ ਪੰਤਾਲੀ ਰੁਪਏ ਬੋਲਦਾ ਭਾਈ ਕੋਈ? ਹਾਂ ਭਾਈ, ਬੋਲੋ ਕੋਈ। ਪੰਜਾਹ ਰੁਪਏ ਬਾਬੂ ਜੀ।
अब लगा दो मुकेश को।
ਪੰਜਾਹ ਰੁਪਏ ਭਾਈ ਜੈਨ ਸਾਹਿਬ। ਚੌਂਤੀ ਸੌ ਪੰਜਾਹ ਰੁਪਏ ਬੋਲਦਾ ਭਾਈ ਕੋਈ?
हाँ, आ गया।
ਦੇਖ ਭਾਈ।
ਪੱਖਾ ਲੱਗ ਕੇ।
ਲਓ ਜੀ, ਚੌਂਤੀ ਸੌ ਤੇ ਪੰਜਾਹ ਰੁਪਏ ਲੱਗੀ, ਸਤਾਰਾਂ ਅਠਾਰਾਂ, ਚੌਂਤੀ ਸੌ ਪੰਜਾਹ ਰੁਪਏ ਡਬਲ ਪੱਖੇ ਤੇ ਨਹੀਂ, ਡਬਲ ਪੱਖੇ ਤੇ ਲੱਗੀ ਹੈ ਬਾਈ ਜੀ, ਚੌਂਤੀ ਸੌ ਤੇ ਪੰਜਾਹ ਰੁਪਏ ਡਬਲ ਪੱਖੇ ਤੇ। ਲਓ ਜੀ। ਲਓ ਜੀ, ਫੇਰ ਆ ਗਈ ਮੁੱਛਲ, ਆ ਗਈ ਜੀ ਮੁੱਛਲ, ਚੌਦਾਂ ਜ਼ੀਰੋ ਇੱਕ ਮੁੱਛਲ ਫੇਰ ਆ ਗਈ। ਮੁੱਛਲ ਅੱਜ ਫੇਰ ਮੰਦੀ ਹੈ ਜੀ।
ਬਹੁਤ ਦੇਖੀਏ।
ਹਾਂ, ਸਾਢੇ ਚੌਂਤੀ ਸੌ ਡਬਲ ਪੱਖੇ ਤੇ।
ਉਹ ਡਬਲ ਪੱਖਾ ਲਾ ਕੇ ਪੈਂਤੀ ਸੌ ਪੰਜਾਹ ਰੁਪਏ ਭਾਈ, ਪੰਜਾਹ ਰੁਪਏ ਬਾਬੂ ਜੀ।
ਲਓ ਜੀ, ਮੁੱਛਲ ਚੌਦਾਂ ਜ਼ੀਰੋ ਇੱਕ ਮੁੱਛਲ।
ਪੈਂਤੀ ਸੌ ਪੰਜਾਹ ਰੁਪਏ। ਰਾਹੁਲ
ਰਾਹੁਲ ਬਾਬੂ।
ਆਈ ਡੇਰੀ ਹੈ, ਬੋਲ ਦੂੰ ਪੰਜਾਹ ਰੁਪਏ, ਪੈਂਤੀ ਸੌ ਪੰਜਾਹ ਰੁਪਏ ਭਾਈ। ਉਹਦੇ ਨਾਲ ਹੀ ਕਰ ਲੈਣੇ ਵੀ। ਪੱਖਾ ਲਾ ਕੇ ਨਾਲ ਹੋ ਗਈ ਭਾਈ।
ਚਲੋ।
ਛੱਤੀ ਸੌ ਪੁੱਛ ਭਾਈ।
ਲਓ ਜੀ, ਛੱਤੀ ਸੌ ਹੋ ਗਈ, ਛੱਤੀ ਸੌ ਰੁਪਇਆ ਲੱਗੀ ਮੁੱਛਲ ਜੀ, ਛੱਤੀ ਸੌ ਰੁਪਿਆ ਡਬਲ ਪੱਖੇ ਤੇ ਜੀ, ਛੱਤੀ ਸੌ ਰੁਪਿਆ ਡਬਲ ਪੱਖੇ ਤੇ ਛੱਤੀ ਸੌ ਰੁਪਿਆ ਜੀ।
ਸਮਝ ਤੂੰ ਪਾਉਂਦਾ ਨਹੀਂ, ਕਿਹਦੇ ਹੋ ਗਈ ਨਾਲ। ਮੁਕੇਸ਼ ਨੂੰ ਹੋਈ ਹੈ ਸਾਰੀ। ਹਾਂਜੀ ਸਰ ਜੀ, ਮੁਕੇਸ਼।
ਇਹ ਵੀ ਨਾਲ ਕਰ, ਚੌਂਤੀ ਵੀਹ ਦੇ ਨਾਲ ਕਰ।
ਇਹ ਚੌਂਤੀ ਸੌ ਵੀਹ ਜੀ, ਪੰਜਾਹ ਰੁਪਏ ਹੋਈ।
ਰੈਡੀਮੇਡ ਕਰ ਦੇ।
ਰੈਡੀਮੇਡ ਚੌਂਤੀ ਸੌ ਵੀਹ ਭਾਈ। ਪੱਚੀ ਰੁਪਏ ਜੀ।
ਮੁਕੇਸ਼ ਬਾਬੂ ਆ।
ਤੀਹ ਤੀਹ ਰੁਪਏ, ਪੈਂਤੀ।
ਨਾਲ ਹੀ ਹੋ ਗਈ ਮੁਕੇਸ਼ ਕੇ ਨਾਲ ਹੀ ਹੋ ਗਈ।
ਪੰਜਾਹ ਰੁਪਏ ਭਾਈ ਰੈਡੀਮੇਡ, ਚੌਂਤੀ ਸੌ ਪੰਜਾਹ ਰੁਪਏ ਰੈਡੀਮੇਡ ਭਾਈ। ਬੋਲਦਾ ਭਾਈ ਕੋਈ?
ਲਓ ਜੀ, ਆ ਚੌਂਤੀ ਸੌ ਪੰਜਾਹ ਰੁਪਏ ਲੱਗੀ, ਸਤਾਰਾਂ ਅਠਾਰਾਂ ਸਿੰਗਲ ਪੱਖੇ ਤੇ ਚੌਂਤੀ ਸੌ ਪੰਜਾਹ ਰੁਪਏ।
ਕੈਸੇ ਬੋਲੀ ਆ ਨਾਲ ਹੀ ਆ।
ਆਹ ਵਾਲੀ ਕੁਆਲਿਟੀ ਦੇਖੋ, ਸਤਾਰਾਂ ਅਠਾਰਾਂ ਰੈਡੀਮੇਡ ਲੱਗ ਗਈ ਜੀ, ਸਿੰਗਲ ਪੱਖੇ ਤੇ ਲੱਗ ਗਈ ਸਾਢੇ ਚੌਂਤੀ ਸੌ ਰੁਪਿਆ, ਸਤਾਰਾਂ ਅਠਾਰਾਂ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਮੁੱਛਲ ਦੀ ਮਾਰਕੀਟ ਬਾਈ ਅੱਜ ਬਿਲਕੁਲ ਕਹਿੰਦਾ ਵਾ ਵੀ ਡਾਊਨ ਹੋ ਚੁੱਕੀ ਆ, ਦੋ ਸੌ ਰੁਪਈਆ ਮੰਦੀ ਜਾ ਚੁੱਕੀ ਹੈ ਜੀ ਮੁੱਛਲ, ਚੌਦਾਂ ਜ਼ੀਰੋ ਇੱਕ ਮੁੱਛਲ ਦੋ ਸੌ ਰੁਪਈਆ ਮੰਦੀ।
ਉਨੱਤੀ ਸੌ, ਉਨੱਤੀ ਸੌ, ਉਨੱਤੀ ਸੌ, ਹਾਂ ਬਾਊ ਜੀ, ਉਨੱਤੀ ਸੌ, ਉਨੱਤੀ ਸੌ, ਉਨੱਤੀ ਸੌ।
ਕਿਹੜੀ ਹੈ?
ਉਨੱਤੀ ਸੌ, ਉਨੱਤੀ ਸੌ।
ਕਿਹੜੀ ਹੈ?
ਉਨੱਤੀ ਸੌ ਹੋ ਗਿਆ, ਉਨੱਤੀ ਸੌ ਇਹ ਚੱਲਦੀ ਹੈਂ।
ਲਓ ਜੀ, ਅਠਾਰਾਂ ਪਚਾਸੀ, ਅਠਾਰਾਂ ਪਚਾਸੀ।
ਆਇਓ ਅੱਗੇ ਆਇਓ, ਆਇਓ ਅੱਗੇ ਆਇਓ।
ਲਓ, ਅਠਾਰਾਂ ਪਚਾਸੀ, ਉਨੱਤੀ ਸੌ ਰੁਪਈਆ ਰੇਟ ਲੱਗੇ ਅਠਾਰਾਂ ਪਚਾਸੀ ਦਾ। ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ, ਕੈਂਸਲ ਹੋ ਗਈ ਉਹ ਢੇਰੀ। ਅਗਲੀ ਢੇਰੀ ਦੇਖਦੇ ਹਾਂ ਕਿਹੜੀ ਢੇਰੀ ਹੈ ਤੇ ਕਿੱਥੋਂ ਤੱਕ ਜਾਂਦੀ ਹੈ ਜੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਜਿਹੜੀ ਬਾਸਮਤੀ ਦੀ ਮਾਰਕੀਟ ਇਸ ਵਾਰ ਫਿਰ ਜਿਹੜੀ ਡਾਊਨ ਹੋ ਚੁੱਕੀ ਅੱਜ, ਪਹਿਲਾਂ ਜਾ ਚੁੱਕੀ ਸੀ ਅੱਪ ਤੇ, ਲੇਕਿਨ ਅੱਜ ਫੇਰ ਜਿਹੜੀ ਡਾਊਨ ਜਾ ਚੁੱਕੀ ਹੈ। ਦੇਖੋ ਜੀ, ਇਕੱਠ ਬਹੁਤ ਆ ਲੇਕਿਨ ਰੇਟ ਨਹੀਂ ਲੱਗ ਰਿਹਾ ਜੀ। ਮੁੱਛਲ ਤੁਹਾਨੂੰ ਆਪਾਂ ਪਤਾ ਹੀ ਹੈ ਜੀ, ਮੁੱਛਲ ਦਾ ਰੇਟ ਵੀ ਡਾਊਨ ਹੋ ਗਿਆ। ਇਕੱਲੀ ਸਤਾਰਾਂ ਅਠਾਰਾਂ ਵਿਕੀ ਆ, ਉਹ ਵਿਕੀ ਚੌਂਤੀ ਸੌ ਤੇ ਪੰਜਾਹ ਰੁਪਏ ਤੱਕ ਵਿਕੀ ਆ ਸਤਾਰਾਂ ਅਠਾਰਾਂ। ਤੇ ਬਾਕੀ ਆਹ ਆਹ ਢੇਰੀ ਦੇਖਦੇ ਹਾਂ ਕਿਹੜੀ ਢੇਰੀ ਆ ਤੇ ਕਿੱਥੋਂ ਤੱਕ ਜਾਂਦੀ ਆ।
ਬੋਲੋ ਜੀ, ਬੋਲੋ। ਹਾਂ, ਬੋਲੋ ਬਾਊ ਜੀ।
ਲਓ ਜੀ।
ਹਾਂ, ਸੁਣੋ ਸੁਣੋ, ਬੋਲੋ ਬਾਊ ਜੀ, ਬੋਲੋ। ਹਾਂਜੀ ਬਾਊ ਜੀ, ਰੱਖੋ ਬਾਹਰ, ਰੱਖੋ ਜੀ।
ਕੁਛ ਨਹੀਂ ਹੋਇਆ ਇਹਦਾ ਆਇਆ।
ਟੀਪੂ ਆ ਬਾਈ।
ਲੈ, ਤੇਰੇ ਮੁੱਛਾਂ ਤੇ ਨਹੀਂ ਆਇਆ ਤੂੰ।
ਯਾਰ।
ਮਤਲਬ ਵੇਖ ਗਈ।
ਹੋਰ।
ਕੋਈ ਬੋਲੇ ਨਹੀਂ ਕੋਈ।
ਹਾਂ, ਬੋਲ ਟੀਪੂ, ਬੋਲ।
ਇਹਨੇ ਪਾ ਰੱਖਿਆ ਸੀਗਾ।
ਇਹਦਾ ਰੱਖ ਪਾ ਯਾਰ।
ਓਏ ਚੱਲ ਆਪਣੇ ਦੋ ਹਜ਼ਾਰ।
ਰੱਖੋ ਬਾਹਰ, ਰੱਖੋ।
ਰੱਖੋ ਟੀਪੂ ਪਾ।
ਹਾਂ ਵੀ ਟੀਪੂ। ਹਾਂ ਟੀਪੂ।
ਮੈਂ ਚਲੋ ਉਨੱਤੀ ਸੌ।
ਉਨੱਤੀ ਸੌ, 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 ਪੰਜ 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 ਪੰਜ, ਹਾਂ ਬਾਬੂ ਜੀ, ਪੰਜ ਪੰਜ।
ਪਾ ਦੇ ਸੋਨੂੰ, ਪਾਉਣੇ ਆ ਤਾਂ ਖੜਾ ਦੇਖੀ ਜਾਂਦਾ।
ਉਨੱਤੀ ਸੌ ਪੰਜ ਮੁਕੇਸ਼, ਉਨੱਤੀ ਸੌ ਪੰਜ।
ਪੱਕੇ ਦੋ ਦਾ
ਅੱਛਾ ਯਾਰ, ਦੇਖ ਲਿਆ ਕਿੱਦਾਂ ਲੱਗ ਚੁੱਕਿਆ ਸੀਗਾ। ਹੋਰ ਹੋਰ ਲਵਾ ਦਾਂਗੇ। ਉਨੱਤੀ ਸੌ ਪੰਜ। ਪੱਕੇ ਪੈਸੇ ਪਾ ਤੀਹ ਪਾ ਲਾ, ਪੱਕਾ ਲਵਾ। ਉਨੱਤੀ ਸੌ ਪੈਂਤੀ, ਉਨੱਤੀ ਸੌ ਪੈਂਤੀ, ਡਬਲ ਪੱਖਾ ਜੀ।
ਚਾਲੀ ਕਰੋ।
ਚਾਲੀ, ਚਾਲੀ, ਹਾਂਜੀ, ਤਿੰਨ ਹਜ਼ਾਰ, ਤਿੰਨ ਹਜ਼ਾਰ ਹੈਂ, ਕਿੰਨੇ?
ਪੰਜ ਕਰ ਲਾ।
ਪੰਜ, ਤਿੰਨ ਹਜ਼ਾਰ ਪੰਜ, ਪੰਜ ਬਾਊ ਜੀ, ਪੰਜ, ਪੰਜਾਹ, ਤਿੰਨ ਹਜ਼ਾਰ ਪੰਜਾਹ।
ਪਝੱਤਰ ਕਰ।
ਪਝੱਤਰ, ਪਝੱਤਰ, ਇਕੱਤੀ ਸੌ, ਇਕੱਤੀ ਸੌ, ਪੱਖਾ ਲੱਗੂ, ਇਕੱਤੀ ਸੌ, ਇਕੱਤੀ ਸੌ।
ਬਾਊ ਨੂੰ ਪੁੱਛ ਕਹਿ ਜੀ
ਇਕੱਤੀ ਸੌ, ਇਕੱਤੀ ਸੌ, ਆਓ ਜੀ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ।
ਢੇਰੀ ਤਾਂ ਚੌਂਕ ਵਰਗੀ ਸਾਰੀ। ਆਈਏ ਦੇਖੀ
ਆਓ ਜੀ, ਇੱਕ ਤੇਰੀ ਬੰਦੀ ਹੈ।
ਕਰ ਇਹ ਪਤਲੀ ਆਂਦੀ ਇਹ ਜੀ ਪਈ ਆ ਪੱਤਲ ਹੈ ਜੀ।
ਇਕੱਤੀ ਸੌ, ਇਕੱਤੀ ਸੌ, ਹਾਂ,
ਇਹਦੇ ਸਹੀ ਹੈ। ਹਾਂ, ਪੱਚੀ ਪੱਚੀ ਪੱਚੀ
ਪੱਚੀ ਕਰੋ ਪੱਚੀ।
ਪੱਚੀ, ਪੱਚੀ।
ਸਮਝ ਆ ਗਈ।
ਆਓ ਜੀ, ਪੰਜਾਹ, ਪਝੱਤਰ, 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 ਪੱਚੀ ਸੌ ਪਝੱਤਰ।
ਪਝੱਤਰ।
ਪੱਖਾ ਇੱਕ ਹੋਰ ਰੱਖਣਾ ਬਾਬੂ ਇਸਕੋ। ਬੱਤੀ ਸੌ, ਬੱਤੀ ਸੌ, ਬੱਤੀ ਸੌ।
ਅੱਗੇ ਪੁੱਛ, ਸੌ ਪਾ ਦਾਂਗੇ।
ਪੱਖਾ ਇੱਕ ਹੋਰ ਲੱਗਣਾ ਭਾਈ। ਬੱਤੀ ਸੌ ਕਰੀਏ, ਕਰੀਏ।
ਆਹ ਲੱਗਣਾ ਮੱਦੀ ਆ ਜੀ।
ਹਾਂ ਜੀ, ਕਰੀਏ तो ਲਿਖੋ ਜੀ ਬੱਤੀ ਸੌ ਰੁਪਏ।
ਲਓ ਜੀ, ਬੱਤੀ ਸੌ ਰੁਪਏ ਲੱਗ ਗਿਆ ਢੇਰੀ, ਬੱਤੀ ਸੌ ਰੁਪਏ ਜੀ।
ਬੱਤੀ ਸੌ ਰੁਪਏ ਜਾਣੀ।
ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਢੇਰੀ ਹੈ ਤੇ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ ਜੀ। ਤੇ ਮਾਰਕੀਟ ਦੇ ਇਸ ਟਾਈਮ ਡਾਊਨ ਹੋ ਚੁੱਕੀ ਹੈ ਜੀ। ਅੱਜ ਫਿਰ ਮਾਰਕੀਟ ਬਾਸਮਤੀ ਦੀ ਜਿਹੜੀ ਮਾਰਕੀਟ ਆ ਡਾਊਨ ਹੋ ਚੁੱਕੀ ਆ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ। ਗਿਆਰਾਂ ਇੱਕੀ ਤੇ ਮੁੱਛਲ ਦੀ ਜਿਹੜੀ ਮਾਰਕੀਟ ਫਿਰ ਥੱਲੇ ਜਾ ਚੁੱਕੀ ਹੈ ਜੀ ਕੋਟਕਪੂਰਾ ਮੰਡੀ।
ਬੋਲੋ ਬਾਬੂ ਜੀ, ਆਓ ਜੀ, ਆਓ ਜੀ, ਆਓ। ਹਾਂ ਬਾਈ ਬਿੱਟੂ, ਇਹ ਬਾਬੂ ਜੀ ਤੇਤੀ ਸੌ ਰੁਪਏ।
ਬੋਲ ਤੇਤੀ ਸੌ ਰੁਪਏ ਬੋਲ।
ਮੁੱਛਲ ਜੀ।
ਤੇਤੀ ਹੋ,
ਟਰਾਲੀ ਹੈ ਪੂਰੀ।
ਤੇਤੀ ਹੋ, ਪੰਜਾਹ ਰੁਪਏ,
ਪੰਜਾਹ ਰੁਪਏ,
ਪਚਵੰਜਾ ਰੁਪਏ,
ਪਚਵੰਜਾ, ਸੱਠ, ਚੌਂਤੀ ਹੋ, ਚੌਂਤੀ ਹੋ, ਚੌਂਤੀ ਹੋ,
ਚੌਂਤੀ ਸੌ,
ਪੰਜ ਰੁਪਏ ਕਰ ਆਪਾਂ
ਪੰਜ, ਦਸ,
ਦਸ,
ਪੰਦਰਾਂ,
ਪੰਦਰਾਂ, ਵੀਹ,
ਵੀਹ,
ਪੱਚੀ,
ਪੱਚੀ, ਤੀਹ, ਤੀਹ, ਪੈਂਤੀ, ਚਾਲੀ,
ਤੀਹ, ਚਾਲੀ।
ਕਿੱਥੋਂ ਕੁ ਤੱਕ ਪਾਵਰ ਹੈ?
ਚਾਲੀ,
ਮੇਰੇ ਕੋਲ ਪਾਵਰ ਬਹੁਤ ਆ।
ਚਾਲੀ, ਚਾਲੀ, ਪੈਂਤੀ ਹੋ,
ਅੱਛਾ, ਚੱਲ ਪੈਂਤੀ ਸੌ ਕਰ,
ਪੰਜ ਰੁਪਏ,
ਪੰਜ, ਪੰਜ, ਦਸ,
ਦਸ ਕਰ,
ਪੰਦਰਾਂ, ਪੱਚੀ।
ਪੰਦਰਾਂ, ਵੀਹ, ਪੱਚੀ, ਤੀਹ, ਤੀਹ, ਪੈਂਤੀ ਸੌ ਤੀਹ ਰੁਪਏ ਵੀ, ਪੰਜਾਹ ਰੁਪਏ, ਪੰਜਾਹ, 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 ਪੈਂਤੀ, ਡਬਲ ਪੱਖਾ ਛੱਤੀ ਸੌ ਜੀ।
ਆ ਜੀ ਤੇਰੇ ਤੱਕ ਮੇਰੇ ਮੇਰੀ ਇੰਨੀ ਕੀ ਪਾਵਰ ਸੀ। ਪੱਖਾ ਪੱਖੇ ਦੀ ਸ਼ਰਤ ਨਹੀਂ ਹੋਈ ਪੈਂਤੀ ਸੌ ਪੰਜਾਹ ਤੱਕ, ਹਾਲੇ ਤੱਕ ਸਿੰਗਲ ਪੱਖਾ ਹੀ ਆ। ਹਾਂ ਦੇ ਫਿਰ
ਮੰਦੀ ਹੈ ਯਾਰ, ਛੱਤੀ ਸੌ, ਛੱਤੀ ਸੌ, ਪੰਜ ਰੁਪਏ ਜੀ, ਪੰਜ,
ਪੱਕਾ ਵੀ ਲਗਾ।
ਪੱਖਾ ਵੀ ਲਵਾ ਲਿਆ ਹੁੰਦਾ ਤੁਸੀਂ।
ਪੰਜ, ਪੱਚੀ ਰੁਪਏ ਜੀ, ਪੱਚੀ, ਇਹ ਛੱਤੀ ਸੌ ਪੱਚੀ ਬੋਲਣਾ ਭਾਈ, ਛੱਤੀ
ਦੇ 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 ਦੇ।
ਬੋਲਦਾ ਕੋਈ ਛੱਤੀ ਸੌ ਪੱਚੀ ਰੁਪਏ
ਸੌ ਪੱਚੀ ਕਰ ਦਿਏ। ਇਹ ਛੱਤੀ ਸੌ ਪੱਚੀ ਰੁਪਏ ਲਿਖ ਬਈ ਮੁਕੇਸ਼।
ਲਿਖ ਬਈ।
ਲਓ ਜੀ, ਛੱਤੀ ਸੌ ਪੱਚੀ ਰੁਪਏ ਹੋ ਗਈ ਆ ਢੇਰੀ, ਛੱਤੀ ਸੌ ਪੱਚੀ ਰੁਪਏ, ਚੌਦਾਂ ਜ਼ੀਰੋ ਇੱਕ ਮੁੱਛਲ ਆ ਜੀ। ਆਹ ਵਾਲੀ ਕੁਆਲਿਟੀ ਦੇਖੋ ਜੀ, ਆਹ ਵਾਲੀ ਕੁਆਲਿਟੀ ਆ। ਰਹਿ ਗਈ ਤਾਂ ਰਹਿ ਗਈ ਹੁਣ ਜੀ।
ਆਓ ਬਾਊ ਜੀ ਆਓ। ਤੇ ਪਹਿਲਾਂ ਇੱਕ ਆਉਂਦੀ ਆ ਕਿ ਤਿੰਨ ਆਉਂਦੀ ਆ? ਆਓ ਬਾਊ ਜੀ ਆਓ।
ਬਰਾਬਰ।
ਗਿਆਨੀ ਗਿਆਨੀ।